ਦੇਸ਼ ਦੁਨੀਆ ਵਿੱਚ ਵੱਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਹੈ ਤੁਹਾਡਾ। ਅੱਜ ਅਸੀਂ ਪਹੁੰਚੇ ਹੋਏ ਆਂਗੇ ਪਿੰਡ ਧਨੇਠਾ, ਜਿਹੜਾ ਕਿ ਜ਼ਿਲ੍ਹਾ ਪਟਿਆਲਾ ਦੇ ਅਧੀਨ ਪੈਂਦਾ ਗਾ। ਅੱਜ ਅਸੀਂ ਇੱਕ ਐਦਾਂ ਦੇ ਪੱਥਰ ਦੀ ਜਿਹੜੀ ਵੀਡੀਓ ਦਿਖਾ ਰਹੇ ਆਂਗੇ, ਜਿਹੜਾ ਕਿ ਪਾਣੀ ਦੇ ਵਿੱਚ ਡੁੱਬਦਾ ਨਹੀਂ ਹੈਗਾ। ਤਕਰੀਬਨ ਕਾਫੀ ਚਰਚੇ ਸੁਣੇ ਨੇ ਇਸ ਪੱਥਰ ਦੇ, ਤੇ ਅੱਜ ਤੁਹਾਨੂੰ ਅਸੀਂ ਜਿਹੜਾ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਜਿਹੜਾ ਇਹ ਪੱਥਰ ਆਗਾ, ਇਹ ਪਾਣੀ ਦੇ ਵਿੱਚ ਡੁੱਬਦਾ ਨਹੀਂ ਹੈਗਾ। ਵੀਰੇ, ਪਾਉਂਗੇ ਮਾੜਾ ਜਿਹਾ? ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹਨੂੰ ਜਿਹੜਾ ਪਾਣੀ ਦੇ ਵਿੱਚ ਪਾ ਦਿੱਤਾ ਗਿਆ ਹੈ ਨਾ, ਤੇ ਦੇਖੋ ਹੁਣ ਜਿਹੜਾ ਇਹ ਪੱਥਰ ਥੱਲੇ ਡੁੱਬ ਗਿਆ ਹੈ ਨਾ, ਪਾਣੀ ਦੇ ਵਿੱਚ ਪੂਰਾ ਡੁੱਬ ਗਿਆ, ਤਕਰੀਬਨ 4-5 ਇੰਚ ਉੱਤੇ ਪਾਣੀ ਵੀ ਹੈਗਾ, ਪਰ ਜੇ ਇਹਨੂੰ ਛੱਡ ਦਿੰਦੇ ਆ ਤਾਂ ਦੁਬਾਰੋਂ ਫੇਰ ਉੱਤੇ ਆ ਜਾਂਦਾ। ਜੇ ਹੁਣ ਆਪਾਂ ਇਹ ਚੀਜ਼ਾਂ ਨੂੰ ਦੇਖੀਏ, ਜਿਵੇਂ ਆਪਣੇ ਪੁਰਾਤਨ ਸਮੇਂ ਦੀ ਗੱਲਬਾਤ ਕਰੀਏ ਕਿ ਜਿਵੇਂ ਆਪਾਂ ਰਮਾਇਣ ਦੀ ਗੱਲ ਕਰਦੇ ਹੁੰਦੇ ਸੀ, ਜਦੋਂ ਆਪਾਂ ਗੱਲਬਾਤ ਕਰੀਏ ਸਨਾਤਨੀ ਧਰਮ ਦੀ, ਮਾਤਾ ਸੀਤਾ ਨੂੰ ਰਾਵਣ ਵੱਲੋਂ ਜਿਹੜਾ ਉਹਨਾਂ ਦਾ ਅਪਹਰਨ ਕੀਤਾ ਗਿਆ ਸੀਗਾ, ਉਦੋਂ ਕਹਿੰਦੇ ਇੱਕ ਜਿਹੜਾ ਪੁਲ ਬਣਾਇਆ ਗਿਆ ਸੀ, ਜਿਵੇਂ ਆਪਾਂ ਰਮਾਇਣ ਦੀ ਗੱਲ ਕਰੀਏ ਹੈ ਨਾ, ਪੁਲ ਬਣਾਇਆ ਗਿਆ ਸੀਗਾ, ਤਾਂ ਉਹ ਜਿਹੜੇ ਪੱਥਰ ਸੀਗੇ ਉਹ ਐਦਾਂ ਦੇ ਸਨ ਜਿਹੜੇ ਕਿ ਪਾਣੀ ਦੇ ਵਿੱਚ ਡੁੱਬਦੇ ਨਹੀਂ ਹੈਗੇ ਸੀਗੇ। ਉੱਦਾਂ ਦਾ ਹੀ ਜਿਹੜਾ ਇਹ ਹੁਣ ਇਹਨੂੰ ਜਾਂ ਤਾਂ ਕੋਈ ਸਾਇੰਸਦਾਨ ਨੇ ਜਿਹੜੇ ਉਹ ਇਹਦੀ ਪੜਤਾਲ ਕਰ ਸਕਦੇ ਨੇਗੇ, ਜਾਂ ਫਿਰ ਇਹ ਕੋਈ ਕਰਾਮਾਤ ਹੈਗੀ, ਇਹ ਤਾਂ ਹੁਣ ਅਸੀਂ ਇਹ ਚੀਜ਼ ਨੂੰ ਨਹੀਂ ਦੱਸ ਸਕਦੇ, ਪਰ ਜਿਹੜਾ ਇਹ ਪੱਥਰ ਆ ਪਾਣੀ ਦੇ ਵਿੱਚ ਡੁੱਬਦਾ ਨਹੀਂ ਹੈਗਾ। ਇਹਦਾ ਕਿੰਨਾ ਕੁ ਵਜ਼ਨ ਹੈ ਜੀ?
11.5 ਕਿਲੋ।
11.5 ਕਿਲੋ ਆ।
ਤੋਲਿਆ ਹੈ ਜੀ, 11.5 ਕਿਲੋ ਵਜ਼ਨ।
ਤੋਲਿਆ ਹੋਇਆ ਤੁਸੀਂ?
ਹਾਂਜੀ, ਹਾਂਜੀ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਸੀ ਵੀਰ ਵੀ ਇੱਦਾਂ ਦਾ ਪੱਥਰ ਹੈਗਾ, ਕੀ ਗੱਲਬਾਤ?
ਇਹ ਹੋ ਗਿਆ ਜੀ ਮਹੀਨਾ ਕੁ। ਤੇ ਕਿਸੇ ਨੂੰ ਮਿਲਿਆ ਸੀਗਾ ਬਾਹਰ, ਗੱਡੀ ਤੇ ਗਿਆ ਸੀਗਾ, ਡਰਾਈਵਰ ਆ ਪਿੰਡ ਦਾ।
ਅੱਛਾ।
ਉਹ ਲੈ ਕੇ ਆਇਆ ਕਿਤੋਂ ਬਾਹਰੋਂ ਹੀ।
ਨਹੀਂ, ਫਿਰ ਕਿਵੇਂ ਦੇਖਿਆ ਤੁਸੀਂ ਵੀ ਪਾਣੀ ਦੇ ਵਿੱਚ ਪਾ ਕੇ ਕਿਵੇਂ ਪਤਾ ਲੱਗਿਆ?
ਨੇ ਦੇਖਿਆ ਸੀਗਾ। ਫਿਰ ਇੱਥੇ ਬਾਹਰ ਖੇਲ ਹੈ, ਮੁੰਡੇ ਸਾਰੇ ਦੇਖਣ ਲੱਗ ਗਏ।
ਅੱਛਾ।
ਉਹਨਾਂ ਨੇ ਵਿੱਚ ਪਾ ਕੇ ਦੇਖਿਆ ਤੇ ਉਹ ਤਰਨ ਲੱਗ ਗਿਆ। ਉਹਨਾਂ ਨੇ ਵੀਡੀਓ ਪਾਈ ਸੀ ਪਹਿਲਾਂ, ਤੇ ਵੀਡੀਓ ਤੋਂ ਫਿਰ ਜ਼ਿਆਦਾ ਇਹ ਚਰਚਾ ਵਿੱਚ ਆਇਆ।
ਅੱਛਾ।
ਫਿਰ ਲੋਕ ਦੇਖਣ ਆਉਣ ਲੱਗ ਗਏ ਇੱਥੇ। ਕਾਫੀ ਲੋਕ ਕਹਿੰਦੇ ਸਾਨੂੰ ਪੱਥਰ ਦਿਖਾਓ ਜੀ, ਪੱਥਰ ਦਿਖਾਓ।
ਅੱਛਾ।
ਫਿਰ ਅਸੀਂ ਦੁਬਾਰਾ ਵੀਡੀਓ ਇੱਕ ਬਣਾ ਕੇ ਫਿਰ ਪਾਈ ਸੀਗੀ। ਤਾਂ ਇਸ ਤਰ੍ਹਾਂ ਇਹ ਪੱਥਰ ਸਾਡੇ ਗੁਰਦੁਆਰਾ ਸਾਹਿਬ ਵਿੱਚ ਹੈ।
ਕਦੇ ਤੁਸੀਂ ਦੇਖਿਆ ਨਹੀਂ ਹੈਗਾ ਵੀ ਇਹਦਾ ਪਤਾ ਕਰੀਏ ਵੀ ਕੀ ਗੱਲਬਾਤ ਆ ਗਈ?
ਨਾ ਜੀ, ਕੋਈ ਪਤਾ ਪੁਤਾ ਤਾਂ ਕਰਿਆ ਨਹੀਂ ਗਾ। ਬਸ ਜਿਹੜਾ ਕੋਈ ਦੇਖਣ ਆਉਂਦਾ ਅਸੀਂ ਦਿਖਾ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੁਹਾਡਾ ਕੀ ਨਾਮ ਹੈ ਵੀਰੇ?
ਪਰਮਜੀਤ ਸਿੰਘ ਹੈ ਜੀ।
ਸੋ ਇਹ ਸਨ ਪਰਮਜੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਤਕਰੀਬਨ ਮਹੀਨਾ ਕੁ ਹੋ ਗਿਆ, ਜਿਵੇਂ ਹੁਣ ਵੀ ਪਾਣੀ ਦੇ ਉੱਤੇ ਤੈਰ ਰਿਹਾ ਹੈਗਾ ਪੱਥਰ। ਅਸੀਂ ਤੁਹਾਨੂੰ ਅੱਜ ਤਸਵੀਰਾਂ ਦਿਖਾ ਰਹੇ ਹਾਂਗੇ ਪਿੰਡ ਧਨੇਠੇ ਦੀਆਂ। ਧਨੇਠਾ ਕਾਫੀ ਮਸ਼ਹੂਰ ਹੈਗਾ, ਕਾਫੀ ਕਲਾਕਾਰ ਵੀ ਇੱਥੋਂ ਪਿੰਡ ਦੇ ਹੋਏ ਨੇ। ਤੇ ਇਦਾਂ ਦਾ ਹੁਣ ਇਹਨੂੰ ਆਪਾਂ ਕਹਿ ਸਕਦੇ ਹਾਂ ਜਾਂ ਤਾਂ ਕੋਈ ਇਹ ਸਾਇੰਸ ਦਾ ਹੀ ਕਰਿਸ਼ਮਾ ਹੈ ਨਾ, ਜਿਵੇਂ ਪੱਥਰ ਪਾਣੀ ਦੇ ਵਿੱਚ ਡੁੱਬ ਨਹੀਂ ਰਿਹਾ ਹੈਗਾ, ਜਾਂ ਫਿਰ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਕੋਈ ਕਰਾਮਾਤ ਆ, ਹੈ ਨਾ। ਹੁਣ ਇਹ ਚੀਜ਼ਾਂ ਦਾ ਤਾਂ ਆਪਾਂ ਅੰਦਾਜ਼ਾ ਨਹੀਂ ਲਗਾ ਸਕਦੇ, ਇਸ ਚੀਜ਼ ਦੀ ਪੜਤਾਲ ਨਹੀਂ ਕਰ ਸਕਦੇ ਹੈਗੇ। ਜਿਵੇਂ ਬਾਈ ਵਰਗਿਆਂ ਨੇ ਦੱਸਿਆ ਕਿ ਇਹਦਾ ਜਿਹੜਾ ਵਜ਼ਨ ਹੈਗਾ ਉਹ ਵੀ ਤਕਰੀਬਨ 11.5 ਕਿਲੋ ਹੈਗਾ। ਫੇਰ ਵੀ ਜਿਹੜਾ ਇਹ ਪੱਥਰ, ਇੱਕ ਵਾਰੀ ਕੱਢ ਕੇ ਪਾਇਓ ਵੀਰੇ ਵਿੱਚ ਦੁਬਾਰਾ। ਦੇਖੋ, ਦੁਬਾਰਾ ਫੇਰ ਪਾ ਦਿੱਤਾ ਗਿਆ ਪਾਣੀ ਦੇ ਵਿੱਚ, ਫੇਰ ਵੀ ਉੱਤੇ ਹੀ ਤੈਰ ਰਿਹਾ। ਥੋੜ੍ਹਾ ਲਵੇ ਕਰਕੇ ਦਿਖਾ ਦੇ, ਹੈ ਨਾ। ਜਿਵੇਂ ਬਾਈ ਦੱਬ ਕੇ ਵੀ ਦੇਖ ਰਹੇ ਨੇ ਇਹਨੂੰ, ਥੱਲੇ ਨੂੰ ਦੱਬਿਆ ਜਾਂਦਾ ਤੇ ਤਕਰੀਬਨ ਫੇਰ ਉੱਤੇ ਆ ਜਾਂਦਾ, ਹੈ ਨਾ, ਉਛਲ ਕੇ ਉੱਤੇ ਆ ਜਾਂਦਾ ਗਾ। ਹੁਣ ਇਹ ਚੀਜ਼ ਨੂੰ ਆਪਾਂ ਕੀ ਮੰਨ ਸਕਦੇ ਹਾਂ? ਜਾਂ ਤਾਂ ਕੋਈ ਕਰਾਮਾਤ ਕਹਿ ਸਕਦੇ ਹਾਂ ਜਾਂ ਫਿਰ ਇਹਦੇ ਵਿੱਚ ਕੋਈ ਸਾਇੰਸ ਆ ਗਈ। ਪਰ ਜੇ ਦੇਖਣ ਨੂੰ ਹੈਗਾ ਪੱਥਰ ਹੈਗਾ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈਗੀ। ਹੁਣ ਇਹ ਚੀਜ਼ ਦੀ ਪੜਤਾਲ ਜਾਂ ਤਾਂ ਕੋਈ ਸਾਇੰਸਦਾਨ ਕਰਨਗੇ ਜਾਂ ਫਿਰ ਆਪਾਂ ਇਹਨੂੰ ਕੋਈ ਕਰਾਮਾਤ ਹੀ ਮੰਨ ਸਕਦੇ ਹਾਂਗੇ। ਤੁਹਾਨੂੰ ਅੱਜ ਅਸੀਂ ਤਸਵੀਰਾਂ ਦਿਖਾ ਰਹੇ ਹਾਂਗੇ ਧਨੇਠੇ ਤੋਂ, ਜਿੱਥੇ ਇਹ ਪੱਥਰ ਆ ਜਿਹੜਾ ਪਾਣੀ ਦੇ ਉੱਤੇ ਤਿਰਦਾ ਗਾ। ਪਹਿਲਾਂ ਖੇਲ ਦੇ ਵਿੱਚ ਵੀ ਪਾ ਕੇ ਦੇਖਿਆ ਸੀਗਾ ਜੀ ਤੁਸੀਂ? ਅੱਛਾ। ਸੋ ਦੇਖੋ, ਘੁੰਮ ਰਿਹਾ ਇਹ ਉੱਤੇ, ਘੁੰਮ ਰਿਹਾ ਜਿਵੇਂ ਉੱਤੇ, ਮਤਲਬ ਦੇਖ ਸਕਦੇ ਹੋ ਦੋਸਤੋ। ਇਹ ਵੈਸੇ ਬਹੁਤ ਵੱਡੀ ਗੱਲ ਆ, ਹੈ ਨਾ। ਜਿਵੇਂ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਆਪਾਂ ਗੁਰੂ ਦਾ ਨਾਮ ਲੈ ਕੇ ਕੋਈ ਚੀਜ਼ ਕਰਦੇ ਹਾਂ, ਜਿਵੇਂ ਉਹਦੇ ਵਿੱਚ ਕਹਿੰਦੇ ਸੀਗੇ ਆਪਣਾ ਰਮਾਇਣ ਦੇ ਵਿੱਚ ਕਿ ਜਦੋਂ ਪੱਥਰ ਦੇ ਉੱਤੇ ਰਾਮ ਰਾਮ ਲਿਖ ਦਿੰਦੇ ਹੁੰਦੇ ਸੀ ਤਾਂ ਪੱਥਰ ਉਹ ਤਰਦੇ ਹੁੰਦੇ ਸੀ, ਹੈ ਨਾ, ਜਦੋਂ ਪੁਲ ਬਣਾਇਆ ਸੀਗਾ। ਤੇ ਉੱਦਾਂ ਹੀ ਜਿਹੜਾ ਹੁਣ ਇਹ ਪੱਥਰ ਤਰ ਰਿਹਾ, ਹੁਣ ਇਹਦੇ ਵਿੱਚ ਕੀ ਗੱਲਬਾਤ ਆ, ਇਹ ਚੀਜ਼ਾਂ ਦਾ ਅੰਦਾਜ਼ਾ ਤਾਂ ਆਪਾਂ ਨਹੀਂ ਲਗਾ ਸਕਦੇ ਹੈਗੇ। ਪਰ ਜਿਹੜਾ ਪੱਥਰ ਆਗਾ ਪਾਣੀ ਦੇ ਉੱਤੇ ਤੈਰ ਰਿਹਾ ਹੈਗਾ। ਤੁਹਾਨੂੰ ਅੱਜ ਅਸੀਂ ਧਨੇਠੇ ਤੋਂ ਤਸਵੀਰਾਂ ਦਿਖਾ ਰਹੇ ਹਾਂਗੇ। ਦੇਖੋ, ਘੁੰਮ ਵੀ ਰਿਹਾ ਹੈਗਾ ਇਹ, ਤੇ ਜਦੋਂ ਅਸੀਂ ਇਹਨੂੰ ਹੱਥ ਨਾਲ ਦਬਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਪਾਣੀ ਦੇ ਵਿੱਚ ਡੁੱਬ ਜਾਂਦਾ ਗਾ, ਤਕਰੀਬਨ 4-5 ਇੰਚ ਥੱਲੇ ਚੱਲ ਜਾਂਦਾ, ਤੇ ਜਦੋਂ ਅਸੀਂ ਇਹਨੂੰ ਛੱਡ ਦਿੰਦੇ ਆਂਗੇ ਤਾਂ ਫਿਰ ਜਿਹੜਾ ਦੁਬਾਰਾ ਪਾਣੀ ਦੇ ਉੱਤੇ ਆ ਜਾਂਦਾ। ਸੋ ਇਹ ਚੀਜ਼ ਨੂੰ ਹੁਣ ਆਪਾਂ ਕੀ ਮੰਨੀਏ, ਤਾਂ ਅਸੀਂ ਇਹਦਾ ਜਿਹੜਾ ਪੁਸ਼ਟੀ ਨਹੀਂ ਕਰਾਂਗੇ ਕਿ ਕੀ ਗੱਲਬਾਤ ਆ। ਪਰ ਜੇ ਤੁਸੀਂ ਵੀ ਇਹ ਪੱਥਰ ਨੂੰ ਦੇਖਣਾ ਤਾਂ ਤੁਸੀਂ ਪਿੰਡ ਧਨੇਠੇ ਆ ਕੇ ਇਹਨੂੰ ਦੇਖ ਸਕਦੇ ਹੋਗੇ। ਹਾਂਜੀ।
ਗੁਰਦੁਆਰਾ ਸ੍ਰੀ ਰਵਿਦਾਸ ਭਗਤ ਅੱਡੇ ਤੇ ਗੁਰਦੁਆਰਾ ਸਾਹਿਬ ਹੈ ਇਹ।
ਜੀ।
ਕਿਸੇ ਨੇ ਵੀ ਦੇਖਣਾ ਹੋਵੇ ਤਾਂ ਦੇਖ ਸਕਦਾ ਜੀ।
ਦੇਖ ਸਕਦੇ ਹੋ।
ਹਾਂਜੀ।
ਜੇ ਤੁਹਾਡੇ ਤੋਂ ਕੋਈ ਬੰਦਾ ਮੰਗੇ ਵੀ ਅਸੀਂ ਇਹਨੂੰ ਲੈ ਕੇ ਜਾਣਾ ਪੱਥਰ ਨੂੰ?
ਨਾ ਜੀ, ਦਿੰਦੇ ਤਾਂ ਨਹੀਂ ਗੇ। ਹਾਂਜੀ, ਇੱਥੇ
ਜਿਵੇਂ ਕਈ ਜਿਹੜੇ ਮਤਲਬ ਆਪਣੇ ਸਨਾਤਨੀ ਭਰਾ ਨੇ, ਹਿੰਦੂ ਭਰਾ ਨੇ, ਉਹ ਕਹਿਣ ਕਿ ਇਹ ਪੁਰਾਣਾ ਪੱਥਰ ਆ, ਕੋਈ ਤੁਹਾਡੇ ਨੂੰ ਜਿਹੜੀ ਪੈਸੇ ਵੀ ਦੇਣ ਜਾਂ ਕੋਈ ਵਾਧੂ ਰਕਮ ਵੀ ਦੇਣ, ਫਿਰ ਤੁਸੀਂ ਕੀ ਗੱਲਬਾਤ ਆ?
ਨਾ ਜੀ, ਦਿੰਦੇ ਤਾਂ ਨਹੀਂ ਅਸੀਂ।
ਦਿੰਦੇ ਨਹੀਂ ਹੈਗੇ।
ਚਲੋ, ਇੱਥੇ ਵੀ ਦੇਖਣ ਵਾਸਤੇ, ਦਰਸ਼ਨ ਕਰਨ ਵਾਸਤੇ ਆ ਇਹ, ਗੁਰੂ ਘਰ ਦੇ ਵਿੱਚ ਹੈ।
ਜੀ।
ਤੇ ਵੇਚਣ ਵਾਸਤੇ ਤਾਂ ਹੈ ਨਹੀਂ ਗਾ ਜੀ ਇਹ। ਵੇਚਣ ਵਾਸਤੇ ਨਹੀਂ। ਹਾਂਜੀ।
ਵੈਸੇ ਤੁਸੀਂ ਕਿਵੇਂ ਦੇਖਦੇ ਹੋ ਤੁਸੀਂ ਵੀ ਕੀ ਹੋ ਸਕਦਾ ਤੁਹਾਡੇ ਅਕੋਰਡਿੰਗ? ਤੁਸੀਂ ਤਾਂ ਗੱਲਾਂ ਬਾਤਾਂ ਵੀ ਕਰਦੇ ਹੋਣੇ ਹਨਾ, ਵੀ ਇਹ ਕੀ ਗੱਲਬਾਤ ਹੈ ਇਹਦੇ ਵਿੱਚ ਕੁਛ ਤੁਹਾਡਾ ਮਨ ਕੀ ਕਹਿੰਦਾ ਹੈਗਾ?
ਬਸ ਆਪੋ ਆਪਣੀਆਂ ਰਾਇਆਂ ਸੰਗਤਾਂ ਦਿੰਦੀਆਂ ਨੇ। ਵੀ ਕੋਈ ਕਹਿੰਦਾ ਵਿੱਚੋਂ ਇਹ ਖੋਖਲਾ ਆ ਜਾਂ ਕੋਈ ਵਾਹਿਗੁਰੂ ਦੀ ਕਰਾਮਾਤ ਆ। ਕੋਈ ਆਪੋ ਆਪਣੀ ਰਾਏ ਦਿੰਦੇ ਨੇ।
ਆਪੋ ਆਪਣੀ ਰਾਏ ਦਿੰਦੇ।
ਹਾਂਜੀ, ਹਾਂਜੀ।
ਸੋ ਗੱਲਬਾਤ ਕਰ ਰਹੇ ਸੀਗੇ ਪਿੰਡ ਧਨੇਠੇ ਤੋਂ, ਜਿੱਥੇ ਜਿਹੜਾ ਪੱਥਰ ਆਗਾ ਪਾਣੀ ਦੇ ਵਿੱਚ ਉੱਤੇ ਹੀ ਤਿਰਦਾ ਗਾ। ਜਿਵੇਂ ਬਾਈ ਵਰਗਿਆਂ ਨੇ ਦੱਸਿਆ ਕਿ ਜਿਹੜੇ ਇਹਦਾ ਕੋਈ ਮੁੱਲ ਨਹੀਂ ਹੈਗਾ, ਜੇਕਰ ਇਹਨੂੰ ਖਰੀਦਣ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਲਵੇ ਆਫਰ ਵੀ ਆਉਣ, ਭਾਵੇਂ ਕਰੋੜਾਂ ਦੀ ਆਫਰ ਆਉਣ, ਅਸੀਂ ਇਹਨੂੰ ਜਿਹੜਾ ਨਹੀਂ ਦੇਵਾਂਗੇ। ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਫਿਰ ਦਿਖਾ ਦੇਣ ਕਿਹੜਾ ਜਿਹੜਾ ਪੱਥਰ ਹੈਗਾ ਪਾਣੀ ਦੇ ਉੱਤੇ ਹੀ ਤਿਰ ਰਿਹਾ ਗਾ ਹਜੇ ਵੀ, ਹਨਾ, ਪਾਣੀ ਦੇ ਉੱਤੇ ਤੁਰ ਰਿਹਾ। ਜਿਵੇਂ ਬਾਈ ਉਹਨਾਂ ਨੇ ਦੱਸਿਆ ਕਿ ਇਹਦਾ ਜਿਹੜਾ ਵਜ਼ਨ ਆਗਾ ਤਕਰੀਬਨ 11.5 ਕਿਲੋ ਆਗਾ। ਵੈਸੇ ਹੈਗੀ ਤਾਂ ਕਰਾਮਾਤ ਵਾਲੀ ਉਹ ਗੱਲ ਆ, ਹੁਣ ਆਪਾਂ ਇਹਨੂੰ ਕਰਾਮਾਤ ਕਹੀਏ ਜਾਂ ਫਿਰ ਕੋਈ ਸਾਇੰਸ ਕਹੀਏ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।